ਆਹ ਕੱਟੀ ਬਈ ਆਪਾਂ ਕੱਟਿਆਂ ਵਾਲਿਆਂ ਤੋਂ ਲੈਤੀ ਸੀ। ਇੱਥੇ ਖੜ੍ਹੇ ਸੀ ਆਪਣੇ ਸੜਕ ਤੇ ਵੱਡੀ ਤੇ, ਕੱਟੇ ਕੱਟੀਆਂ ਨੂੰ ਗੱਡੀ ਭਰੀ ਖੜ੍ਹੇ ਸੀ। ਆਪਾਂ ਪੁੱਛਿਆ ਉਹਨਾਂ ਨੂੰ ਵੀ ਕੋਈ ਕੱਟੀ ਕੁੱਟੀ ਹੈਗੀ, ਕਹਿੰਦੇ ਹਾਂ ਹੈਗੀ ਆ। ਤੇ ਲਗਭਗ ਹੋ ਗਿਆ ਇਹਨੂੰ ਆਪਣੇ ਕੋਲੇ ਇੱਕ ਮਹੀਨਾ, ਮਹੀਨਾ ਹੋ ਗਿਆ ਕੱਟੀ ਲੈਤੀ ਨੂੰ। ਤੇ ਫੀਡ ਫੂਡ ਵੀ ਪਾਤੀ ਆਪਾਂ ਇਹਨੂੰ। ਤੇ ਵਿਚਾਰੀ ਇੰਨੀ ਕੁ ਸੀਲ ਆ ਇਹ, ਛੱਡ ਦਿਆਂਗੇ ਪਾਣੀ ਪੀ ਕੇ ਫੇਰ ਇੱਥੇ ਆ ਜੂਗੀ। ਤੇ ਜਮਾਂ ਛੋਟੀ ਜਿਹੀ, ਹੱਡ ਨਿਕਲੇ ਪਏ ਸੀ ਬਾਹਲੇ। ਤੇ ਜਮਾਂ ਪੋਲੀ ਚਮੜੀ ਦੀ ਆ। ਆਹ ਦੇਖੋ, ਵੱਟ ਦੇਖੋ ਕਿਹੜੇ ਲੋਟ ਪੈਂਦੇ ਨੇ। ਜਮਾਂ ਪੋਲੀ ਆ ਬਾਈ, ਪੂਛ ਜਮਾਂ ਪੋਲੀ ਆ, ਚਾਹੇ ਮੋੜ ਕੇ ਇਕੱਠੀ ਕਰ ਦਿਓ। ਇਹਨੇ ਵਿਚਾਰੀ ਨੇ ਜਦੋਂ ਬਣਨਾ ਨਾ, ਉਦੋਂ ਬਹੁਤ ਆਪਾਂ ਨੂੰ ਐ ਮਾਣ ਮਹਿਸੂਸ ਹੋਊਗਾ ਵੀ ਹਾਂ, ਆਪਾਂ ਜਾਨ ਬਚਾਈ ਸੀ। ਤੇ ਸੂਣਾ ਵਿਚਾਰੀ ਨੇ ਦੁੱਧ ਦੇਣਾ, ਬਹੁਤ ਵੱਡੀ ਉਮਰ ਲਿਖਤੀ ਰੱਬ ਨੇ ਇਹਦੀ। ਤੇ ਐਂ ਬਾਈ ਜਿਹਦੀ ਪਹੁੰਚ ਪਵੇ ਕੱਟੀ ਲੈ ਲਿਆ ਕਰੋ, ਐਂ ਦੇਖ ਕੇ ਵੀ ਨਾ ਲਿਆ ਕਰੋ ਵੀ ਗਾਹਾਂ ਇਹਨੇ ਨਸਲ ਦੀ ਆ ਜਾਂ ਕਿਵੇਂ ਆ। ਨਸਲਾਂ ਨੁਸਲਾਂ ਤਾਂ ਬਈ ਆਪੇ ਬਣ ਜਾਂਦੀਆਂ ਨੇ। 12-13 ਲੀਟਰ ਤੋਂ ਘੱਟ ਤਾਂ ਦਿੰਦੀ ਵੀ ਨਹੀਂ, ਚਾਹੇ ਨਸਲ ਹੈਗੀ ਚਾਹੇ ਨਾ ਹੈਗੀ। ਇੰਨਾ ਕੁ ਤਾਂ ਮਾਣ ਹੈਗਾ ਵੀ ਇੰਨਾ ਤਾਂ ਦੇ ਹੀ ਦਊਗੀ। ਤੇ ਬਾਕੀ ਮੰਡੀਆਂ ਮੁੰਡੀਆਂ ਤੇ ਬਾਈ ਮਾਰ ਲਿਆ ਕਰੋ ਗੇੜਾ ਕੱਟੀਆਂ ਕੁੱਟੀਆਂ। ਕੱਟਿਆਂ ਦਾ ਚੱਲ ਆਪਣਾ ਆਪਾਂ ਮੰਨਦੇ ਹਾਂ ਬੇਪਹੁੰਚੀ ਆ ਕੱਟਿਆਂ ਦੇ ਤਾਂ। ਕੱਟਿਆਂ ਨੇ ਤਾਂ ਵਿਚਾਰਿਆਂ ਨੇ ਜਾਣਾ ਹੀ ਇਹ ਰਾਹ ਗਾ। ਚਲੋ ਜਿਹਦਾ ਆਇਆ ਵੀ ਲੋਟ ਆ, ਕੱਟੇ ਕੁੱਟੇ ਵੀ ਖਰੀਦ ਲਿਆ ਕਰੋ ਵਧੀਆ ਦੇਖ ਕੇ। ਕੱਟੀ ਜਿਹੋ ਜਿਹੀ ਹੋਵੇ ਬਾਈ ਉਹੋ ਜਿਹੀ ਲੈ ਲਿਆ ਕਰੋ, ਜਾਨ ਬਚ ਰਹਿੰਦੀ ਆ। ਤੇ ਦੁੱਧ ਦੱਧ ਤਾਂ ਇਹਨੇ ਦੇ ਹੀ ਦੇਣਾ ਗਾ। ਤੇ ਆਪਾਂ ਬਸ ਆਹ ਹੁਣ ਕੱਟੀਆਂ ਕੁੱਟੀਆਂ ਦਾ ਹੋਰ ਮਾਰਾਂਗੇ ਕਿਤੇ ਬਾਗਲ, ਫਿਰ ਆਪਾਂ ਮੰਡੀਆਂ ਮੁੰਡੀਆਂ ਜਾਇਆ ਕਰਾਂਗੇ। ਕੱਟੀਆਂ ਕਾਟੂ ਮਾਲ 'ਚ ਵਾਧੂ ਹੁੰਦੀਆਂ ਨੇ ਤੇ ਉੱਥੋਂ ਲੈ ਆਇਆ ਕਰੋ ਬਾਈ, ਨਾਲੇ ਪੁੰਨ ਨਾਲੇ ਫਲੀਆਂ। ਤੇ ਫੀਡ ਦਾ ਚਾਰਿਆ ਹਜੇ ਇਹਨੂੰ ਆਪਾਂ ਅੱਧਾ ਕੱਟਾ, ਮੰਨ ਕੇ ਚਲੋ ਸਾਰੀਆਂ ਕੱਟੀਆਂ ਫੀਡ ਖਾਂਦੀਆਂ ਨੇ ਤੇ ਵਿੱਚ ਹੀ ਇਹ ਖਾ ਲੈਂਦੀ ਆ ਵਿਚਾਰੀ। ਬਾਹਲੀ ਸੀਲ ਆ ਬਾਈ, ਖੁੱਲ੍ਹੀ ਛੱਡ ਦਈਏ ਜਾ ਕੇ ਐਂ ਖੜ੍ਹ ਜੂਗੀ, ਐ ਨਹੀਂ ਹੈਗਾ ਉਹ ਭੱਜੀ ਫਿਰੂਗੀ। ਖਰੀਦ ਲਿਆ ਕਰੋ ਬਾਈ ਕੱਟੇ ਕੁੱਟੇ ਵਾਲਿਆਂ ਤੋਂ ਕੱਟੀਆਂ, ਜਾਨ ਬਚ ਰਹਿੰਦੀ ਹੈ ਨਾ, ਗਾਹਾਂ ਦੁੱਧ ਹੋ ਜਾਂਦਾ, ਕੋਈ ਫਰਕ ਨਹੀਂ ਪੈਂਦਾ ਬਾਈ। ਓਕੇ ਬਾਈ, ਧੰਨਵਾਦ।